ਅੱਜ ਟ੍ਰੈਫਿਕ ਦੀ ਰੂਲਿੰਗ ਮੁਤਾਬਕ ਇੱਕ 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 ਨਵਾਂ ਇੱਕ ਆਈਡੀਆ ਲੈ ਕੇ ਆਉਂਦਾ ਵਾ ਐਮਐਲਏ ਛੀਨਾ ਜੀ ਵੱਲੋਂ ਵੀ ਅੱਜ ਟ੍ਰੈਫਿਕ ਪੁਲਿਸ ਨੂੰ ਇਹ ਆ ਲੋਕਾਂ ਲਈ ਲਾਗੂ ਕੀਤਾ ਗਿਆ।
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਗਦੇਵ ਸਿੰਘ ਧੁੰਨਾ, ਕੌਂਸਲਰ ਵਾਰਡ ਨੰਬਰ ਪੈਂਤੀ ਤੋਂ ਸੇਵਾਦਾਰ। ਅੱਜ ਜੋ ਬਹੁਤ ਹੀ ਵਧੀਆ ਉਪਰਾਲਾ ਸਾਡੀ ਵੱਡੀ ਭੈਣ ਐਮਐਲਏ ਰਜਿੰਦਰਪਾਲ ਕੌਰ ਸ਼ੀਲਾ ਜੀ ਵੱਲੋਂ, ਜੋ ਕਿ ਚਾਈਨਾ ਡੋਰ ਇੱਕ ਜਾਨਲੇਵਾ ਦੋ ਡੋਰ ਆ, ਜੋ ਕਿ ਅਹ, ਸਿਹਤ ਪੱਖੋਂ ਨੁਕਸਾਨਦੇਹ ਡੋਰ ਆ, ਤੇ ਐਮਐਲਏ ਸਾਹਿਬ ਨੇ ਜੋ ਗੁਜਰਾਤ ਗਏ ਸੀ ਤਾਂ ਉਦੋਂ ਇੱਕ ਜੋ ਤਾਰ ਵਾਇਰ ਜੋ ਮੋਟਰਸਾਈਕਲ ਦੇ ਅੱਗੇ ਲੱਗ ਰਹੀ ਆ, ਜਿਹਦੇ ਨਾਲ ਇਹ ਚਾਈਨਾ ਡੋਰ ਤੋਂ ਬਚਾਅ ਹੋਏਗਾ, ਕਿਉਂਕਿ ਇਹ ਥੋੜ੍ਹੇ ਜਿਹੇ ਪੈਸੇ ਲਈ ਲੋਕ ਨਹੀਂ ਟਲਦੇ, ਵੇਚਦੇ ਆ। ਬਹੁਤ ਆਪਾਂ ਇਹਨਾਂ ਨੂੰ ਸੂਚਿਤ ਕਰਦੇ ਆ ਕਿ ਨਾ ਵੇਚੋ ਇਹ ਜਾਨਲੇਵਾ ਡੋਰ, ਪਰ ਹਟਦੇ ਨਹੀਂ। ਪਰ ਅੱਜ ਜੋ ਕਹਿੰਦੇ ਨੇ ਮੇਰਾ ਏਰੀਆ, ਮੇਰਾ ਹਲਕਾ, ਮੇਰਾ ਪਰਿਵਾਰ, ਅੱਜ ਐਮਐਲਏ ਸਾਹਿਬ ਨੇ ਉਹ ਸਾਬਤ ਕਰਤਾ ਕਿ ਆਪਣੇ ਪਰਿਵਾਰ ਦਾ ਧਿਆਨ ਰੱਖਣ ਵਾਲੇ ਵੀ ਇੱਕ ਵਧੀਆ ਉਪਰਾਲਾ ਕੀਤਾ। ਤਾਂ ਮੈਂ ਬੇਨਤੀ ਕਰਾਂਗਾ, ਇੱਕ ਸੁਨੇਹਾ ਦੇਵਾਂਗਾ, ਜੋ ਮੇਰੇ ਵੀਰ ਐਨ ਜੀ ਓ ਸੁਸਾਇਟੀ ਵਗੈਰਾ ਚਲਾਉਂਦੇ ਨੇ, ਇਹਨੂੰ ਦੇਖ ਕੇ ਤੁਹਾਨੂੰ ਇੱਕ ਆਈਡੀਆ ਮਿਲ ਗਿਆ ਤੇ ਇਹਨੂੰ ਵੱਧ ਤੋਂ ਵੱਧ ਸਹਿਯੋਗ ਕਰੋ, ਤਾਂ ਜੋ ਸਾਡੇ ਕੋਈ ਵੀ ਜਦੋਂ ਕਹਿੰਦੇ ਹੁੰਦੇ ਚਾਈਨਾ ਡੋਰ ਲੱਗਦੀ ਆ ਤਾਂ ਗਲਾ ਕੱਟਿਆ ਜਾਂਦਾ ਜਾਂ ਫੇਸ ਦਾ ਨੁਕਸਾਨ ਹੁੰਦਾ, ਉਸ ਚੀਜ਼ ਤੋਂ ਬਚਾਅ ਹੋਏ।
ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਆਪਣੇ ਸ਼ਹਿਰੀਆਂ ਦੀ, ਆਪਣੇ ਲੋਕਾਂ ਦੀ ਜਾਨ ਦੀ ਸਲਾਮਤੀ ਵਾਸਤੇ ਐਮਐਲਏ ਸਾਊਥ ਮੈਡਮ ਰਜਿੰਦਰਪਾਲ ਕੌਰ ਛੀਨਾ ਜੀ ਬਹੁਤ ਯਤਨ ਉਦਮ ਕਰਦੇ ਰਹਿੰਦੇ ਆ। ਸਾਡੀਆਂ ਵੈਸੇ ਵੀ ਜਿਹੜੀਆਂ ਰੂਟੀਨ 'ਚ ਟ੍ਰੈਫਿਕ ਨੂੰ ਸੈੱਟ ਕਰਨ ਵਾਸਤੇ, ਰੋਡ ਸੇਫਟੀ ਨੂੰ ਇੰਪਰੂਵ ਕਰਨ ਵਾਸਤੇ ਸਾਡੀਆਂ ਅਕਸਰ ਮੈਮ ਉਹਨਾਂ ਨਾਲ ਮੀਟਿੰਗ ਹੁੰਦੀ ਰਹਿੰਦੀ ਹੈ। ਮੈਮ ਹੁਣੇ ਪਿਛਲੇ ਦਿਨੀ ਗੁਜਰਾਤ 'ਚ ਡਿਊਟੀ ਗਏ ਸੀ, ਉੱਥੋਂ ਉਹਨਾਂ ਨੂੰ ਦੇਖੋ ਗੱਲ ਹੁੰਦੀ ਹੈ ਕਿ ਮਾਈਂਡ ਦੀ, ਇਹਨਾਂ ਨੂੰ ਇੱਕ ਆਈਡੀਆ ਉੱਥੋਂ ਇੰਨਾ ਕੁ ਚੰਗਾ ਲੱਗਿਆ ਕਿ ਉੱਥੇ ਵੀ ਜਿਹੜਾ ਜਿਵੇਂ ਆਪਣੇ ਇੱਥੇ ਮੱਘਰ ਸੰਕ੍ਰਾਂਤੀ ਜਾਂ ਲੋਹੜੀ ਨੂੰ ਆਪਣੇ ਜਿਹੜਾ ਪਤੰਗਾਂ ਦਾ ਉਤਸਵ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ, ਮੈਂ ਉਹਨਾਂ ਨੇ ਦੇਖਿਆ ਕਿ ਉੱਥੇ ਦੋ ਦਿਨ ਬਿਲਕੁਲ ਬਾਜ਼ਾਰ ਬੰਦ ਕਰਕੇ ਇਸ ਤਰ੍ਹਾਂ ਮਨਾਉਂਦੇ ਆ। ਤੇ ਇੱਕ ਆਹ ਚੀਜ਼ ਜਿਹੜੀ ਅੱਜ ਆਪਾਂ ਦੇਖ ਰਹੇ ਹਾਂ ਕਿ ਇਹਨਾਂ ਨੇ ਉੱਥੇ ਦੇਖੀ ਕਿ ਬੜੀ ਵਧੀਆ ਚੀਜ਼ ਹੈ ਜਿਹੜੀ ਜੇਕਰ ਜਿਹੜੀ ਆਮ ਅੱਗੇ ਆਪਾਂ ਦੇਖਦੇ ਹਾਂ ਘਟਨਾਵਾਂ ਹੁੰਦੀਆਂ, ਮੋਟਰਸਾਈਕਲ ਸਕੂਟਰ ਦੇ ਜਿਹੜਾ ਹੈਗਾ ਡੋਰ ਜਿਹੜੀ ਹੈ ਚਾਈਨਾ ਡੋਰ ਹੈ, ਬੜੀ ਪੱਕੀ ਡੋਰ ਹੁੰਦੀ ਹੈ, ਭਾਵੇਂ ਉਹਨੂੰ ਪਹਿਲਾਂ ਹੀ ਫੜਨ ਵਾਸਤੇ ਬਹੁਤ ਯਤਨ ਪੁਲਿਸ ਕਰਦੀ ਰਹਿੰਦੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਚੋਰੀ ਚੋਰੀ ਜੇ ਕੋਈ ਚਲਾਊਗਾ ਜੇ ਉਹ ਉਹ ਬਾਈ ਚਾਂਸ ਜਿਸ ਤਰ੍ਹਾਂ ਹੁਣ ਮੈਮ ਲੈ ਕੇ ਇਹ ਆਪਾਂ ਲਵਾ ਰਹੇ ਹਾਂ, ਇਹਦੇ ਨਾਲ ਬੰਦਾ ਜਿਹੜਾ ਹੈਗਾ ਜੋ ਸੇਫ ਹੈ। ਇੱਕ ਬਹੁਤ ਅੱਛਾ ਆਈਡੀਆ ਜਿਹੜਾ ਦੇਖੋ ਨਹੀਂ ਬੰਦਾ ਐਡੀ ਦੂਰੋਂ ਗੁਜਰਾਤ ਤੋਂ ਕਹਿੰਦਾ ਮੈਂ ਕੀ ਲੈਣਾ ਜੀ, ਸਿਰਫ ਕੀ ਕਿ ਸੋਚ ਪੋਜ਼ਿਟਿਵ ਹੈ, ਆਪਣੇ ਇਲਾਕੇ ਦੀ ਬਿਹਤਰੀ ਵਾਸਤੇ ਯਤਨ ਨੇ। ਜਿੱਥੇ ਟ੍ਰੈਫਿਕ ਦੀ ਸਮੱਸਿਆ ਨੂੰ ਈਜ਼ ਕਰਨ ਵਾਸਤੇ ਸੋਚਿਆ ਜਾਂਦਾ, ਉੱਥੇ ਲੋਕਾਂ ਦੀਆਂ ਜਾਨਾਂ ਕਈ ਵਾਰ ਆਪਾਂ ਦੇਖਦੇ ਹਾਂ ਛੋਟੇ ਛੋਟੇ ਬੱਚਿਆਂ ਦੇ ਗਲ ਵੱਢੇ ਜਾਂਦੇ ਆ, ਕੰਨ ਵੱਢੇ ਜਾਂਦੇ ਆ, ਨੱਕ ਵੱਢੇ ਜਾਂਦੇ ਆ, ਬੜਾ ਕਾਫੀ ਨੁਕਸਾਨ ਹੁੰਦੇ ਆ। ਸੋ ਇਹ ਚੀਜ਼ ਨਾਲ ਜਿਹੜਾ ਹੈਗਾ ਇਹ ਜਿਹੜਾ ਇਹ ਇਹ ਜਿਹੜਾ ਇੰਸੀਡੈਂਟ ਹੈ ਇਹ ਬਚਣਗੇ ਤੇ ਲੋਕਾਂ ਨੂੰ ਇਹਦਾ ਬਹੁਤ ਫਾਇਦਾ ਹੋਏਗਾ।
ਸਰ, ਇਹ ਡਰਾਈਵ ਜਿਹੜੀ ਹੈ ਅੱਗੋਂ ਵੀ ਚੱਲੇਗੀ?
ਬਿਲਕੁਲ ਜੀ, ਦੇਖੋ ਇੱਕ ਆਈਡੀਆ ਦੇਣਾ ਹੁੰਦਾ, ਮੈਮ ਉਹਨਾਂ ਨੇ ਇੱਕ ਇੱਕ ਆਈਡੀਆ ਲੈ ਕੇ ਦੇਤਾ ਤੇ ਅੱਜ ਜਿਵੇਂ ਦੋ ਸੌ ਪੀਸ ਦਾ ਅੱਜ ਲੈ ਕੇ ਅਸੀਂ ਗੱਡੀ 'ਚ ਰੱਖ ਕੇ ਲੈ ਕੇ ਆਏ ਆ, ਨਾਲ ਕਲੰਪ ਆ ਇਹਨਾਂ ਦੇ, ਬੜੇ ਵਧੀਆ ਸਿਸਟਮ ਮਕੈਨਿਕ ਨਾਲ ਨੇ, ਅਸੀਂ ਫਿੱਟ ਕਰ ਰਹੇ ਆ, ਨਾਲ ਦੀ ਨਾਲ ਤੋੜੀ ਜਾਣੇ ਆ। ਇਹਨਾਂ ਨੂੰ ਦੇਖ ਕੇ ਲੋਕ ਆਪਣੇ ਤੌਰ ਤੇ ਵੀ ਕੋਈ ਆਪਣੇ ਆਪ ਲਾਣਾ ਚਾਹੁੰਦਾ। ਦੇਖੋ ਸਾਡਾ ਲੁਧਿਆਣਾ ਸ਼ਹਿਰ ਸਨਅਤੀ ਸ਼ਹਿਰ ਹੈ ਬਹੁਤ, ਇੱਥੇ ਤਾਂ ਵੈਸੇ ਹੀ ਬਹੁਤ ਡਿਵੈਲਪ ਕਰ ਲੈਂਦੇ ਆ ਲੋਕ, ਹੋ ਸਕਦਾ ਇਹਨੂੰ ਹੋਰ ਅੱਛੇ ਢੰਗ ਨਾਲ ਕੋਈ ਡਿਵੈਲਪ ਕਰ ਲਵੇ ਨਾ ਕੋਈ ਤਾਂ ਹੋਰ ਵਧੀਆ ਹੋ ਜਾਵੇ। ਬਾਕੀ ਜਿਹੜੇ ਮੈਮ ਉਹਨਾਂ ਨੇ ਨੰਬਰ ਦਿੱਤਾ ਸਾਡਾ ਟ੍ਰੈਫਿਕ ਪੁਲਿਸ ਦਾ ਵੀ ਸਭ ਨੂੰ ਪਤਾ, ਜਿਨ੍ਹਾਂ ਨੂੰ ਹੋਰ ਵੀ ਲੋੜ ਹੋਊਗੀ ਉਹ ਸਾਡੇ ਨਾਲ ਸੰਪਰਕ ਕਰਨ। ਅਸੀਂ ਜਿਹੜੇ ਆ ਕੰਟੀਨਿਊਸਲੀ ਸਾਡਾ ਨੈਸ਼ਨਲ ਰੋਡ ਸੇਫਟੀ ਮੰਥ ਜਿਹੜਾ ਚੱਲ ਰਿਹਾ, ਮਾਨਯੋਗ ਕਮਿਸ਼ਨਰ ਪੁਲਿਸ ਜਿਹੜੇ ਆ ਰੋਜ਼ ਨਵੇਂ ਨਵੇਂ ਜਿਹੜੇ ਸਾਨੂੰ ਗਾਈਡਲਾਈਨ ਕਰਕੇ ਨਵੇਂ ਨਵੇਂ ਇਵੈਂਟ ਅਸੀਂ ਜਿਹੜੇ ਸੜਕਾਂ ਤੇ ਕਰ ਰਹੇ ਆ। ਤੇ ਆਹ ਜਿਹੜਾ ਅੱਜ ਦਾ ਇਵੈਂਟ ਹੈ ਇਹ ਬਹੁਤ ਹੀ ਅੱਛਾ ਤੇ ਜਾਨ ਸਲਾਮਤੀ ਵਾਲਾ ਇਵੈਂਟ ਹੈ। ਅਸੀਂ ਬਹੁਤ ਧੰਨਵਾਦੀ ਹਾਂ ਮੈਡਮ ਛੀਨਾ ਜੀ ਦੇ, ਜਿਨ੍ਹਾਂ ਨੇ ਇੱਕ ਅੱਛਾ ਆਈਡੀਆ ਜਿਹੜਾ ਅਦਰ ਸਟੇਟ ਤੋਂ ਲਿਆ ਕੇ ਇੱਥੇ ਸਾਡੀ ਸਟੇਟ ਵਿੱਚ ਚਲਾਇਆ। ਅੱਜ ਜਿਹੜੀ ਉਹਦੀ ਸ਼ੁਰੂਆਤ ਹੈ ਸਾਡੇ ਜਿਹੜਾ ਸਾਊਥ ਦੇ ਹਲਕੇ 'ਚ ਹੋਈ ਹੈ। Thank.